Yeah, proof. ਹੁਸਨ ਤੇਰਾ ਤੌਬਾ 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 ਤੌਬਾ, ਹੁਸਨ ਤੇਰਾ ਤੌਬਾ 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 ਤੌਬਾ, ਹੁਸਨ ਤੇਰਾ ਤੌਬਾ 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 ਤੌਬਾ। ਆਉ ਲੈ ਲਿਆ ਕੁੜੀ ਨੇ ਦਿਲ ਸਾਡਾ, ਹਾਲੇ ਥੋੜਾ ਸਾਫ਼ ਜਿਹਾ ਨਹੀਂ ਲੱਗਦਾ ਇਰਾਦਾ। ਗੁੱਤ ਬਾਹਲੀ ਲੰਬੀ ਨਹੀਂ ਰੱਖੀ ਹੈ ਮੁਟਿਆਰ ਨੇ, ਹੈ ਦੇਖਦਾ ਪਰਾਂਦਾ ਨਹੀਂ ਉਹ ਦੇਖਦਾ ਪਰ।
ਨਮਸਕਾਰ ਜੀ।
ਹਾਂਜੀ ਸਰ।
ਆਓ ਆਓ।
ਹੈਪੀ ਆ ਇੱਧਰ ਨੂੰ, ਹੈਪੀ ਆਦਾ ਮੋਢਾ ਆ।
ਵਾਹ ਜੀ ਵਾਹ,
ਮੁਬਾਰਕਾਂ ਜੀ ਸਭ ਨੂੰ।
Thank you, welcome sir.
ਪਹਿਲਾਂ ਤੁਸੀਂ ਪਾ ਦਿਓ।
ਹਾਂਜੀ।
ਪਹਿਲਾਂ ਜੀ ਤੁਸੀਂ ਹਾਰ ਪਾਓ ਜੀ। ਇੱਧਰ ਦੇਖਿਓ ਸਰ, ਹਾਰ ਲਾ ਕੇ ਹੱਥ। ਠੀਕ ਹੈ ਸਰ, ਨੈਕਸਟ ਕਰੋ ਅੱਗੇ।
ਆਓ ਸੈਕਟਰੀ ਸਾਹਿਬ। ਆਓ ਜੀ, ਇੱਧਰ ਗੁਲਾਟੀ ਸਾਹਿਬ।
ਇੱਧਰ ਵੀਰ ਜੀ, ਇੱਧਰ ਦੇਖਣਾ ਜੀ, ਇੱਧਰ ਦੇਖਣਾ, ਇੱਧਰ ਜੀ। ਹਾਂਜੀ, ਠੀਕ ਹੈ ਜੀ, ਆ ਜਾਓ ਜੀ। ਚਲੋ ਚਲੋ, ਇੱਕ ਉਧਰੋਂ ਜੀ, ਇੱਕ ਉਧਰ ਪਾ ਦਿਓ, ਇੱਕ ਉਧਰ ਪਾ ਦਿਓ।
ਫੋਟੋ ਹੋ ਜਾਣ।
ਇੱਧਰ ਦੇਖਣਾ ਜੀ। ਠੀਕ ਹੈ ਜੀ।
ਆਓ ਜੀ, ਇਹ ਸਾਡੇ ਸੈਕਟਰੀ ਸਾਹਿਬ ਦਾ ਇਹ ਸਾਡੇ
ਮੈਮ ਇੱਧਰ ਦੇਖੋ, ਮੈਮ ਇੱਧਰ।
ਸੁਖਚੈਨ।
ਮੈਮ ਸਾਈਡ ਤੇ ਹੋ ਜਾ ਥੋੜਾ ਜਿਹਾ ਪਲੀਜ਼, ਇੱਕ ਮਿੰਟ।
ਗਾਉਣ।
ਮੈਮ।
ਇਕੱਠੇ ਕਰਕੇ ਇੱਕ ਲੈ ਲੈਣਾ ਜੀ।
ਹਾਂਜੀ ਹਾਂ, ਕਰ ਰਹੇ
ਸਰ, ਇਹ ਸਰ ਇਹ ਸਾਡੇ ਚੇਅਰਮੈਨ ਸਾਹਿਬ ਨੇ ਜੀ, ਵਿਜੇ ਅਦਲੱਖਾ ਜੀ, ਇਹ ਸਾਡੇ ਆਲ ਇੰਡੀਆ ਦੇ ਪ੍ਰਧਾਨ ਨੇ ਭਾਈਚਾਰੇ ਦੇ ਐਮ ਐਲ ਕਲਿਆਣੀ ਜੀ, ਇਹ ਸੀ ਐਲ ਅਦਲੱਖਾ ਜੀ ਸਾਡੇ ਵਾਈਸ ਪ੍ਰਧਾਨ ਨੇ, ਤੇ ਸਾਡੇ ਗੁਲਾਟੀ ਸਾਹਿਬ, ਵਕੀਲ ਸਾਹਿਬ ਦਿੱਲੀ ਤੋਂ, ਤੇ ਚੇਅਰਮੈਨ ਨੇ ਸਾਡਾ ਸਾਡਾ ਭਾਈਚਾਰਾ ਹੈਗਾ ਸਾਰਾ, ਤੇ ਐਮ ਐਲ ਛਾਬੜਾ ਜੀ ਸਾਡੇ।
ਸਰ, ਥੋੜਾ ਥੋੜਾ ਖੋਲਿਓ ਜੀ, ਇੱਕ ਸਨੈਪ ਹੋ ਜਾਏ ਇਕੱਠਿਆਂ ਦੀ।
ਆ ਜਾਓ, ਫੀ ਬਣਾ ਲਓ ਖੁੱਲੀ।
ਹਾਂਜੀ,
ਆ ਜਾਓ, ਆ ਜਾਓ, ਆ ਜਾਓ।
ਹੋ ਗਈ ਸਰ।
उधर देखो अंकल की तरफ, आईज ओपन कर पूरे। धनुष ऐसे पकड़, जो आगे चल चल कैमरे की तरफ देख।
ਬਸ ਠੀਕ ਹੈ ਜੀ, ਸਾਹਮਣੇ ਜੀ।
ਸਾਰੇ ਕਵਰ ਆਪਣੇ ਸਾਡੇ ਪ੍ਰਧਾਨ ਕੀ ਆ ਜੀ ਰਹੇ ਪਰ ਸਾਰੇ ਕਵਰ ਆ ਜੀ, ਦੇਖੋ ਸਾਡੇ ਠੀਕ ਹੈ ਸਾਰੇ।
ਹਾਂ ਜੀ, ਸਾਹਮਣੇ ਜੀ।
ਹਾਂਜੀ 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 ਹਾਂਜੀ, ਇੱਧਰ ਸਰ, ਇੱਧਰ ਸਰ, ਇਸ ਕੈਮਰੇ ਇਸ ਕੈਮਰੇ ਦੇਖੋ।
ਮੈਡੀਸਨ ਕੈਂਪ ਤੇ ਉੱਥੇ ਤੁਹਾਡੇ ਸਾਰਿਆਂ ਦਾ ਪਹੁੰਚਣ ਤੇ ਮੈਂ ਆਪਣੀ ਐਸੋਸੀਏਸ਼ਨ ਵੱਲੋਂ ਧੰਨਵਾਦ ਵੀ ਕਰਦਾ ਤੇ ਤੁਹਾਨੂੰ ਜੀ ਆਇਆਂ ਵੀ ਕਹਿੰਦਾ। ਨਾਭੇ ਦੇ ਵਿੱਚ ਸਾਨੂੰ ਇਹ ਫੰਕਸ਼ਨ ਕਰਦੇ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਸਿਲਵਰ ਜੁਬਲੀ ਕਿਹਾ ਜਾ ਰਿਹਾ ਹੈ, ਵੈਸੇ ਸਤਾਈਵਾਂ ਹੈ, ਕਿਉਂਕਿ ਦੋ ਸ- ਕਰੋਨਾ ਵਾਲੇ ਸਾਲ 'ਚ ਅਸੀਂ ਸਾਲ ਮਿਸ ਕਰ ਲਿਆ ਸੀ ਫੰਕਸ਼ਨ। ਇਸ ਕਰਕੇ ਜਿਹਨੂੰ ਅਸੀਂ ਪੱਚੀਵਾਂ ਕਹਿ ਰਹੇ ਹਾਂ, ਪੱਚੀਵਾਂ ਕੈਂਪ ਹੈ ਤੇ ਪੱਚੀਵਾਂ ਹੀ ਇਹ ਪ੍ਰੋਗਰਾਮ। ਡੇਢ ਸੌ ਦੇ ਕਰੀਬ ਜਿਹੜੇ ਹੈੱਡ ਆਫ the family ਨੇ, ਜਿਹੜੇ ਸੰਤਾਲੀ ਦੇ ਵਿੱਚ ਡਿਸਟ੍ਰਿਕਟ ਮੀਆਂਵਾਲੀ ਦੇ ਕਿਸੇ ਵੀ ਸ਼ਹਿਰ 'ਚ ਰਹਿੰਦੇ ਸੀ, ਉਹਦੇ 'ਚ ਕੋਈ ਜਾਤ ਵਾਲਾ ਚੱਕਰ ਨਹੀਂ ਹੈ। ਵਿੱਚ ਸਾਡੇ ਕੋਲ ਪੰਡਤ ਵੀ ਨੇ, ਸਰਦਾਰ ਵੀ ਨੇ, ਹਿੰਦੂ ਵੀ ਨੇ, ਜੋ ਵੀ ਜਿਸ ਦਾ ਕਿਸ ਦਾ ਪੇਸ਼ਾ ਸੀ। ਸਾਡਾ ਮਤਲਬ ਬੇਸਿਕਲੀ ਰੈਜ਼ੀਡੈਂਟ ਸੁਸਾਇਟੀ ਹੈ। ਜਿਵੇਂ ਆਪਾਂ ਕਹਿੰਦੇ ਜਿਵੇਂ ਜ਼ਿਲ੍ਹੇ ਪਟਿਆਲੇ ਨਹੀਂ ਬਣਦੇ, ਉਸ ਤਰ੍ਹਾਂ ਜ਼ਿਲ੍ਹਾ ਮੀਆਂਵਾਲੀ ਜਿਹੜਾ ਪਾਕਿਸਤਾਨ 'ਚ ਹੈ ਤੇ ਉੱਥੋਂ ਦੇ ਬਾਸ਼ਿੰਦਿਆਂ ਨੂੰ ਇਕੱਠੇ ਹੋ ਕੇ। ਦਿੱਲੀ ਦੇ ਅੰਦਰ ਸਾਡੀ ਸੈਂਟਰ ਬਾਡੀ ਹੈ, ਜਿਸ ਦੇ ਗਵਰਨਿੰਗ ਬਾਡੀ ਦੇ ਚੇਅਰਮੈਨ ਸਾਡੇ ਐਸ ਕੇ ਗੁਲਾਟੀ ਜੀ, ਮੌਜੂਦਾ ਪ੍ਰਧਾਨ ਸ਼੍ਰੀ ਐਮ ਐਲ ਕਲਿਆਣੀ ਜੀ, ਸਾਡੇ ਵਿਜੇ ਅਦਲੱਖਾ ਜੀ ਜਿਹੜੇ ਪਾਸਟ ਪ੍ਰੈਜ਼ੀਡੈਂਟ ਵੀ ਨੇ, ਤੇ ਸਾਡੀ ਹਰਿਦੁਆਰ ਦੇ ਵਿੱਚ ਜਿਹੜੀ ਠੀਕ ਹੈ ਜੀ।
है झोंके वाली झुके गुजर जाने दे, तेरी लचक है कि जैसे डाली दिल में उतर जाने दे। आजा बाहों में करके बहाना, होना है तुझ में फना, चांद सिफारिश जो हमारी देता वो तुमको बता, शर्मो हया के पर्दे गिरा के करनी है हमको खता। ਆਗੇ ਬੱਸਾਂ ਪੋਚਮੀਆਂ ਵਾਲੇ, ਆਗੇ ਬੱਗਾਂ ਪੋਚਮੀਆਂ ਵਾਲੇ, ਕਿਹੜੀ ਗੱਲੋਂ ਆਕੜਾਂ ਦਿਖਾਈ ਜਾਨੀ ਏ, ਹਾਣ ਦੀਆਂ ਕੁੜੀਆਂ ਤੇ ਛਾਈ ਜਾਨੀ ਏ, ਨੀ ਇਹ ਫਨੀਅਰ ਜਾਣੇ ਨੀ ਸੰਭਾਲੇ। ਆਗੇ ਬੱਗਾਂ ਪੋਚਮੀਆਂ।
ਹੁਣ ਤਾਂ ਆਈ ਹੈ ਨਾ।
ਹਾਂ।
ਪਹਿਲਾਂ ਭਜਾ ਕੇ ਲੈ ਗਏ ਸਾਨੂੰ, ਕੋਈ ਨਹੀਂ। ਆਪਣੇ
ਰਣਜੀਤ ਸਿੰਘ ਨਾਭੇ ਵਾਲਾ।
ਹਾਂ, ਇਹ ਟੀਵੀ ਤੇ ਦਿਖਾਇਆ।
ਆਵਾਜ਼ ਨਹੀਂ ਆਉਂਦੀ।
ਵਰਮਾ ਜੀ ਸਾਡੇ ਮਿਸਿਸ ਕਲਿਆਣੀ ਵੀ ਆਏ ਨੇ, ਮੈਂ ਉਹਨਾਂ ਦਾ ਵੀ welcome ਕਰਦਾ। ਪੱਟਾ ਸਾਹਿਬ ਕਹਿੰਦੇ ਹੁੰਦੇ ਨੇ ਕਿ ਤੁਸੀਂ ਮੈਨੂੰ ਹੁਣ ਗੈਸਟ ਨਾ ਕਿਹਾ ਕਰੋ, ਮੈਂ ਤੁਹਾਡਾ ਮੈਂਬਰ ਬਣ ਚੁੱਕਿਆ। ਵਾਕਿਆ ਹੀ ਮੈਂ ਉਹਨਾਂ ਦਾ ਵੀ welcome ਕਰਦਾ। ਪੱਟਾ ਸਾਹਿਬ ਕਹਿੰਦੇ ਹੁੰਦੇ ਨੇ ਕਿ ਤੁਸੀਂ ਮੈਨੂੰ ਹੁਣ ਗੈਸਟ ਨਾ ਕਿਹਾ ਕਰੋ, ਮੈਂ ਤੁਹਾਡਾ ਮੈਂਬਰ ਬਣ ਚੁੱਕਿਆ। ਵਾਕਿਆ ਹੀ ਜਿਸ ਤਰ੍ਹਾਂ ਦੀ ਇਹਨਾਂ ਨੇ ਸਾਡੇ ਨਾਲ ਯਾਰੀ ਨਿਭਾਈ ਹੈ, ਤਾਂ ਇਹ ਹੁਣ ਕੋਰਟ ਦੇ ਨਹੀਂ, ਮੀਆਂ ਵਾਲੇ ਵੀ ਬਣ ਚੁੱਕੇ ਨੇ। ਇਹ ਵੀ ਸਾਡੇ ਮੈਂਬਰ ਵਾਂਗੂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ ਤੇ ਉਹ ਅੱਛੇ ਨੇ, ਯਾਰ ਮੇਰਾ ਤਾਂ ਦਿਲ ਉਰੇ ਹੀ ਹੈ, ਉੱਥੇ ਬੰਦੇ ਭੇਜੋਗਾ। ਏਅਰਪੋਰਟ ਤੋਂ ਫੇਰ ਵੀ ਚੱਲ ਕੇ ਇੱਥੇ ਆਏ। ਬਹੁਤ ਇਹਨਾਂ ਦਾ ਧੰਨਵਾਦ ਹੈ। ਇਸ ਵਾਰ ਇਸ ਕੜੀ ਦੇ ਵਿੱਚ ਸਾਡੇ ਨਾਲ ਇੱਕ ਮੈਂਬਰ ਦੇ ਤੌਰ ਤੇ ਹੋਰ ਜੁੜ ਰਹੇ ਆ ਸਰਦਾਰ ਚਰਨ ਸਿੰਘ ਜੀ, ਜੋ ਕਿ ਇੱਕ ਜਾਨੀ ਮਾਨੀ ਨਾਭੇ ਦੀ ਹੈਸੀਅਤ ਨੇ। ਇੱਥੇ ਮਲਕੀਤ ਕੰਬਾਈਨ ਹੈ, ਨਾਭਾ is city of combines, ਨਾਭੇ ਨੂੰ ਕੰਬਾਈਨਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤਾਂ ਮਲਕੀਤ ਕੰਬਾਈਨ ਦਾ ਜਿਹੜਾ ਨਾਮ ਹੈ, ਉਹ ਬਹੁਤ ਹੀ ਉੱਚਾ ਹੈ ਸਾਰੇ।
ਇਹਨਾਂ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ। ਇਹ ਸਾਡੇ ਭਰਾ ਉੱਨੀ ਸੌ ਸੰਤਾਲੀ ਤੋਂ ਸਾਡੇ ਲਾਡ ਲਾਗਲੇ ਦੇਸ਼ ਪਾਕਿਸਤਾਨ ਤੋਂ ਆਏ ਸੀ ਜਦੋਂ ਵੰਡ ਹੋਈ ਸੀ, ਤੇ ਇਹਨਾਂ ਨੇ ਇੱਥੇ ਆ ਕੇ ਸਾਡੇ ਦੇਸ਼ ਦਾ ਨਾਮ ਬੜਾ ਉੱਚਾ ਚੱਕਿਆ। ਅੱਜ ਇਹਨਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ, ਇੱਥੇ ਖੂਨਦਾਨ ਦਾ ਕੈਂਪ ਵੀ ਲਾਇਆ ਤੇ ਮੈਡੀਸਨ ਵੀ ਫ੍ਰੀ ਦਿੱਤੀ ਜਾਊਗੀ ਤੇ ਮੈਡੀਕਲ ਕੈਂਪ ਵੀ ਲਾਏ ਨੇ। ਤੇ ਮੈਂ ਪਰਮਾਤਮਾ ਮੂਹਰੇ ਅਰਦਾਸ ਕਰਦਾ ਵੀ ਇਹ ਬਰਾਦਰੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਦੀ।
ਹਰ ਸਾਲ ਦੀ ਤਰ੍ਹਾਂ ਵੱਡੇ ਫੰਕਸ਼ਨ ਕੀਤੇ ਜਾਂਦੇ ਨੇ, ਤੁਸੀਂ ਕਿਵੇਂ ਦੇਖਦੇ ਹੋ?
ਹਾਂ, ਮੈਂ ਤਾਂ ਦੇਖੋ ਅੱਜ ਪਹਿਲੀ ਵਾਰੀ ਆਇਆ, ਅੱਜ ਦੇਖ ਕੇ ਬੜਾ ਮਨ ਖੁਸ਼ ਹੋਇਆ। ਪਰਮਾਤਮਾ ਕਰੇ ਇਹ ਇਸ ਤੋਂ ਵੀ ਵੱਡੇ ਵੱਡੇ ਇਹ ਕੰਮ ਕਰਦੇ ਰਹਿਣ।
ਠੀਕ ਹੈ ਜੀ।
ਅੱਜ ਪ੍ਰੋਗਰਾਮ 'ਚ
ਦੇਖੋ ਜੀ, ਸਭ ਤੋਂ ਪਹਿਲੇ ਅੱਜ ਤੇ ਬੜੀ ਖੁਸ਼ੀ ਦਾ ਮੌਕਾ ਹੈ। ਸਾਡੀ All India Mianwali District Association Nabha branch ਨੇ ਪੱਚੀ ਸਾਲ ਦੇ ਇਹ ਕਾਰਜਕ੍ਰਮ ਦਾ ਪੂਰਾ ਕਰਕੇ ਅੱਜ ਰਜਤ ਅ, ਜਯੰਤੀ ਸਮਾਰੋਹ ਮਨਾ ਰਹੇ ਨੇ।
ਔਰ ਇਸ ਸਮਾਰੋਹ ਦੇ ਵਿੱਚ ਨਾਭਾ ਬਿਰਾਦਰੀ ਨੇ ਸਮਾਜ ਸੇਵਾ ਵਾਸਤੇ ਬਲੱਡ ਡੋਨੇਸ਼ਨ ਕੈਂਪ ਔਰ ਮੈਡੀਕਲ ਚੈੱਕਅਪ ਕੈਂਪ ਦੀ ਆਯੋਜਨ ਕੀਤਾ ਹੈ, ਜੋ ਕਿ ਸੱਚਮੁੱਚ ਸਮਾਜ ਦੇ ਵਾਸਤੇ ਬਹੁਤ ਹੀ ਚੰਗਾ ਕੰਮ ਹੈ। ਉਸ ਤੋਂ ਇਲਾਵਾ ਸਾਡੀ ਇਸ ਨਾਭਾ ਬ੍ਰਾਂਚ ਨੇ ਅ, ਬਜ਼ੁਰਗਾਂ ਦਾ ਸਨਮਾਨ, ਬੱਚਿਆਂ ਨੂੰ ਅ, ਇਨਾਮ ਤੇ ਔਰਤਾਂ ਦਾ, ਸਾਡੀ ਜਿਹੜੀ ਲੇਡੀਜ਼ ਹੈ ਉਹ ਕੰਮ ਕਰਦੀਆਂ, ਉਹਨਾਂ ਦਾ ਸਨਮਾਨ, ਪਲੱਸ ਸਮਾਜ ਦੇ ਵਿੱਚ ਜਿਹੜੇ ਸਾਡੀ ਬਿਰਾਦਰੀ ਦਾ, ਸਾਡੇ ਦੇਸ਼ ਦਾ ਨਾਮ ਉੱਚਾ ਕਰ ਰਹੇ ਨੇ ਆਪਣੇ ਕੰਮ ਦੇ ਨਾਲ, ਉਹਨਾਂ ਦਾ ਸਨਮਾਨ ਕਰਨ ਦਾ ਇਹ ਸਾਰੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਨੇ। ਉਹਦੇ ਲਈ ਮੈਂ ਨਾਭਾ ਬ੍ਰਾਂਚ ਨੂੰ ਬਹੁਤ-ਬਹੁਤ ਵਧਾਈ ਦਿਆਂਗਾ। ਇਸ ਨਾਭਾ ਬ੍ਰਾਂਚ ਦੇ ਇਸ ਕਾਰਜਕ੍ਰਮ ਨੂੰ ਲਗਾਤਾਰ ਪੱਚੀ ਸਾਲ ਤੱਕ ਇਸ ਕਾਰਜਕ੍ਰਮ ਨੂੰ ਆਰਗੇਨਾਈਜ਼ ਕਰਨਾ ਕੋਈ ਛੋਟਾ ਕੰਮ ਨਹੀਂ, ਬਹੁਤ ਵੱਡਾ ਕੰਮ ਹੈ। ਇਸ ਲਈ ਮੈਂ ਬਿਰਾਦਰੀ ਦੇ ਜਿਹੜੇ ਪ੍ਰਧਾਨ ਨੇ ਜਸਪਾਲ ਜੁਨੇਜਾ ਜੀ, ਉਹਨਾਂ ਨੂੰ ਖਾਸ ਕਰ ਵਿਸ਼ੇਸ਼ ਰੂਪ ਤੇ ਵਧਾਈ ਦਿਆਂਗਾ, ਉਹਨਾਂ ਦੀ ਪੂਰੀ ਟੀਮ ਨੂੰ ਵੀ, ਔਰ ਨਾਲ ਨਾਲ ਨਾਭਾ ਦੇ ਜਿਹੜੇ ਸਾਡੇ ਮੀਆਂਵਾਲੀ ਬਿਰਾਦਰੀ ਦੇ ਪਰਿਵਾਰ ਨੇ, ਉਹ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਜਦ ਤੱਕ ਉਹਨਾਂ ਦਾ ਸਹਿਯੋਗ ਨਹੀਂ ਹੋਏਗਾ, ਇਹ ਕਾਰਜਕ੍ਰਮ ਨਹੀਂ ਹੋ ਸਕਦੇ। ਤੇ ਮੇਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਨਾਭਾ ਬਿਰਾਦਰੀ, ਅਸੀਂ ਸਾਡਾ ਅਸੀਂ ਦਿੱਲੀ ਤੋਂ ਆਏ ਹਾਂ, ਸਾਡਾ ਤੁਹਾਨੂੰ ਸਲਾਮ ਹੈ। ਇਹ ਬੜੀ ਚੰਗੀ ਗੱਲ ਹੈ ਕਿ ਤੁਸੀਂ ਲਗਾਤਾਰ ਇੰਨੇ ਸਾਲਾਂ ਤੋਂ ਇਹ ਕਾਰਜਕ੍ਰਮ ਆਰਗੇਨਾਈਜ਼ ਕਰ ਰਹੇ ਹੋ। ਤੁਸੀਂ ਸੱਚਮੁੱਚ ਵਧਾਈ ਦੇ ਪਾਤਰ ਹੋ ਔਰ ਮੈਂ ਉਮੀਦ ਕਰਦਾ ਇਸੇ ਤਰ੍ਹਾਂ ਤੁਸੀਂ ਅੱਗੇ ਵੀ ਚੱਲਦੇ ਰਹੋਗੇ ਔਰ ਗੋਲਡਨ ਜੁਬਲੀ ਤੇ ਵੀ ਕੋਸ਼ਿਸ਼ ਕਰਾਂਗੇ ਅਸੀਂ ਤੁਹਾਡੇ ਨਾਲ ਹੋਈਏ। ਦੇਖੋ, ਅਸੀਂ ਤੁਹਾਡੇ ਲਈ ਵੀ ਚੰਗੀ ਗੱਲ ਮੰਗ ਲਈ, ਆਪਣੇ ਲਈ ਵੀ ਵੱਡੀ ਉਮਰ ਲੱਭ ਲਈ ਇਸੇ ਬਹਾਨੇ। ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ। ਜੈ ਹਿੰਦ।